ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਤਾਂ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਤੁਹਾਨੂੰ ਕਥਾ ਨਾਲ ਸਾਂਝ ਪਾਉਂਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਫੁਲਵੈਰੀ ਦਾ ਇਲਾਜ ਕਿਵੇਂ ਹੋ ਸਕਦਾ ਹੈ। ਸਾਧ ਸੰਗਤ ਜੀ, ਉਹ ਕਿਵੇਂ ਜੜ੍ਹ ਤੋਂ ਠੀਕ ਹੋ ਸਕਦੀ ਹੈ। ਸਾਧ ਸੰਗਤ ਜੀ, ਇਸ ਕਥਾ ਨੂੰ ਇੱਕ ਵਾਰ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਕੈਲੀਫੋਰਨੀਆ ਦਾ ਪਰਿਵਾਰ ਸੀ। ਸਾਧ ਸੰਗਤ ਜੀ, ਉਹਨਾਂ ਦੀ ਬੱਚੀ ਨੂੰ ਫੁਲਵੈਰੀ ਹੋਣੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਉਹ ਅੰਮ੍ਰਿਤਸਰ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਏ ਸੀ। ਸਾਧ ਸੰਗਤ ਜੀ, ਤਾਂ ਉਹ ਦਰਸ਼ਨ ਕਰਕੇ ਵਾਪਿਸ ਜਾ ਰਹੇ ਸੀ। ਤਾਂ ਸੰਗਤ ਜੀ, ਤਾਂ ਉਹਨਾਂ ਨੂੰ ਇੱਕ ਫਕੀਰ ਮਿਲਿਆ। ਸਾਧ ਸੰਗਤ ਜੀ, ਉਸਨੇ ਉਹਨਾਂ ਨੂੰ ਕਿਹਾ ਕਿ ਭਾਈ, ਇਸ ਦੀ ਦਵਾਈ ਤੇ ਤਰਨ ਤਾਰਨ ਸਾਹਿਬ ਹੈ। ਸਾਧ ਸੰਗਤ ਜੀ, ਇਹਦੀ ਦਵਾਈ ਤਾਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਹੈ। ਸਾਧ ਸੰਗਤ ਜੀ, ਉਸਨੇ ਆਖਿਆ, ਭਾਈ, ਕਿੰਨੇ ਕੁ ਦਿਨ ਲਈ ਤੁਸੀਂ ਇੰਡੀਆ ਆਏ ਹੋ? ਸਾਧ ਸੰਗਤ ਜੀ, ਤਾਂ ਉਸਨੇ ਦੱਸਿਆ ਕਿ ਬਾਬਾ ਜੀ, ਅਸੀਂ ਦਸ ਕੁ ਦਿਨਾਂ ਲਈ ਇੰਡੀਆ ਆਏ ਹਾਂ। ਸਾਧ ਸੰਗਤ ਜੀ, ਤਾਂ ਉਹ ਫਕੀਰ ਨੇ ਦੱਸਿਆ, ਸਾਧ ਸੰਗਤ ਜੀ, ਤੁਸੀਂ ਇੱਦਾਂ ਕਰੋ, ਨੰਗੇ ਪੈਰੀ ਕਾਰ ਵਿੱਚ ਜਾਣਾ ਹੈ। ਸਾਧ ਸੰਗਤ ਜੀ, ਧਿਆਨ ਨਾਲ ਸੁਣਨਾ। ਕਹਿੰਦੇ ਨੰਗੇ ਪੈਰੀ ਤੁਸੀਂ ਘਰੋਂ ਜਾਂ ਜਿੱਥੇ ਵੀ ਤੁਸੀਂ ਰਹਿ ਰਹੇ ਹੋ ਜਾਂ ਕਿਸੇ ਹੋਟਲ ਦੇ ਵਿੱਚ ਰਹਿ ਰਹੇ ਹੋ, ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਤੁਸੀਂ ਨੰਗੇ ਪੈਰੀ ਘਰੋਂ ਜਾਣਾ ਹੈ ਤਰਨ ਤਾਰਨ ਸਾਹਿਬ, ਰਸਤੇ ਵਿੱਚ ਪੜ੍ਹਦੇ ਜਾਣਾ ਹੈ ਚਾਰ ਵਾਰੀ ਵਾਹਿਗੁਰੂ, ਇੱਕ ਵਾਰ ਗੁਰੂ ਅਰ- ਧੰਨ ਗੁਰੂ ਅਰਜਨ ਦੇਵ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਤੁਸੀਂ ਰਸਤੇ ਦੇ ਵਿੱਚ ਕੋਈ ਦੁਨਿਆਵੀ ਗੱਲ ਨਹੀਂ ਕਰਨੀ, ਕੋਈ ਮੋਬਾਈਲ ਨਹੀਂ ਸੁਣਨਾ। ਸਾਧ ਸੰਗਤ ਜੀ, ਬਸ ਇਸੇ ਤਰ੍ਹਾਂ ਵਾਹਿਗੁਰੂ ਜਪਦੇ ਜਾਣਾ ਹੈ। ਸਾਧ ਸੰਗਤ ਜੀ, ਤੁਸੀਂ ਅੰਮ੍ਰਿਤਸਰ ਤੋਂ ਤੁਰਦੇ ਹੋ, ਭਾਵੇਂ ਤੁਸੀਂ ਜਿੱਥੋਂ ਵੀ ਜਾ ਰਹੇ ਹੋ, ਤੁਸੀਂ ਰਸਤੇ ਦੇ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਹੋਏ ਚਾਰ ਵਾਰੀ ਵਾਹਿਗੁਰੂ, ਇੱਕ ਵਾਰੀ ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰੋ। ਸਾਧ ਸੰਗਤ ਜੀ, ਬੱਚੀ ਨੂੰ ਨਾਲ ਲੈ ਕੇ ਜਾਣਾ ਹੈ। ਜਦੋਂ ਤਰਨ ਤਾਰਨ ਸਾਹਿਬ ਪਹੁੰਚ ਕੇ ਉੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਕੇ ਇੱਕ ਸਾਈਡ 'ਤੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ। ਸਾਧ ਸੰਗਤ ਜੀ, ਤਾਂ ਤੁਸੀਂ ਸੁਖਮਨੀ ਸਾਹਿਬ ਦਾ ਇੱਕ ਪਾਠ ਦੀ ਹਾਜ਼ਰੀ ਲਗਾਉਣੀ ਹੈ। ਸਾਧ ਸੰਗਤ ਜੀ, ਹਾਜ਼ਰੀ ਲਗਾਉਣ ਤੋਂ ਬਾਅਦ ਤੁਸੀਂ ਦੋ ਟਾਵਲ ਲੈਣੇ ਨੇ। ਇੱਕ ਜਿੱਥੇ ਸੰਗਤਾਂ ਪੈਰ ਧੋਂਦੀਆਂ ਨੇ ਸਾਧ ਸੰਗਤ ਜੀ, ਉਸਦੇ ਤੁਸੀਂ ਆਲੇ ਦੁਆਲੇ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਇੱਕ ਟਾਵਲ ਤੁਸੀਂ ਅੰਦਰ ਬੂਹਿਆਂ ਦੀ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਸੇਵਾ ਕਰਨ ਤੋਂ ਬਾਅਦ ਇਸ ਤੌਲੀਏ ਨੂੰ ਜਿਸ ਬੱਚੀ ਦੇ ਫੁਲਵੈਰੀ ਹੋ ਰਹੀ ਹੈ, ਸਾਧ ਸੰਗਤ ਜੀ, ਜਿਸ ਜਗ੍ਹਾ 'ਤੇ ਫੁਲਵੈਰੀ ਦੇ ਨਿਸ਼ਾਨ ਨੇ, ਸਾਧ ਸੰਗਤ ਜੀ, ਬੱਚੀ ਨੂੰ ਪਹਿਲਾਂ ਇਸ਼ਨਾਨ ਕਰਵਾ ਕੇ ਸਾਧ ਸੰਗਤ ਜੀ, ਉਹ ਤੌਲੀਆ ਤੁਸੀਂ ਉਸਦੇ ਜਿੱਥੇ ਫੁਲਵੈਰੀ ਹੋ ਰਹੀ ਹੈ ਉੱਥੇ ਲਗਾਉਣੀ ਹੈ। ਤਾਂ ਕਰ ਕਹਿਣਾ ਹੈ, ਧੰਨ ਗੁਰੂ ਅਰਜਨ ਦੇਵ ਜੀ, ਧੀ ਦਾ ਧੰਨ ਹੈ, ਕਿਰਪਾ ਕਰੋ, ਰੋਗ ਕੱਟ ਦਿਓ। ਸਾਧ ਸੰਗਤ ਜੀ, ਫਿਰ ਤੁਸੀਂ ਨੇ ਦਸ ਰੁਪਏ ਦੀ ਦੇਗ ਕਰਵਾ ਕੇ ਪਾਠੀ ਸਿੰਘ ਤੋਂ ਅਰਦਾਸ ਕਰਵਾਉਣੀ ਹੈ। ਸਾਧ ਸੰਗਤ ਜੀ, ਗੁਰੂ ਧੰਨ ਗੁਰੂ ਅਰਜਨ ਦੇਵ ਜੀ, ਧੀ ਦਾ ਧੰਨ ਹੈ, ਪੈਰਾਂ ਕੋਲੋਂ, ਮੱਥੇ ਦੇ ਕੋਲੋਂ, ਪੇਟ ਕੋਲੋਂ, ਹੱਥਾਂ 'ਤੇ ਜਿੱਥੇ ਵੀ ਫੁਲਵੈਰੀ ਸ਼ੁਰੂ ਹੋ ਗਈ ਹੈ, ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ, ਸਾਡੀ ਬਾਂਹ ਫੜ ਲਓ, ਸਾਡੇ 'ਤੇ ਕਿਰਪਾ ਕਰੋ, ਧੀ ਦਾ ਧੰਨ ਹੈ, ਧੰਨ ਗੁਰੂ ਅਰਜਨ ਦੇਵ ਜੀ, ਅਸੀਂ ਇਸ ਨੂੰ ਕਿਵੇਂ ਵਿਆਹਾਂਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਤੁਸੀਂ ਅਰਦਾਸ ਕਰਾਉਣੀ ਹੈ ਤਾਂ ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਉਹ ਜਿਹੜੇ ਕੈਲੀਫੋਰਨੀਆ ਤੋਂ ਪਰਿਵਾਰ ਆਇਆ ਸੀ ਸਾਧ ਸੰਗਤ ਜੀ, ਉਹਨਾਂ ਨੇ ਇੱਦਾਂ ਹੀ ਉਹ ਦਸ ਦਿਨ ਉਹਨਾਂ ਨੇ ਇੱਥੇ ਰੁਕਣਾ ਸੀ, ਉਹਨਾਂ ਨੇ ਇੱਦਾਂ ਹੀ ਇੱਕ ਦਿਨ ਛੱਡ ਕੇ ਉੱਥੇ ਜਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਦੀ ਸਾਧ ਸੰਗਤ ਜੀ ਮਜਬੂਰੀ ਸੀ। ਉਹਨਾਂ ਨੇ ਪੰਜ ਇਸ਼ਨਾਨਾਂ ਦੀ ਹਾਜ਼ਰੀ ਭਰ ਲਈ।
ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਇੱਕ ਦਿਨ ਛੱਡ ਕੇ ਰੋਜ਼ ਅੰਮ੍ਰਿਤਸਰ ਸ਼ਹਿਰ ਤੋਂ ਤੁਰਦੇ ਸੀ। ਸਾਧ ਸੰਗਤ ਜੀ, ਇੱਦਾਂ ਹੀ ਉਹਨਾਂ ਨੇ ਰਸਤੇ ਵਿੱਚ ਜਪਦੇ ਜਾਣਾ, ਚਾਰ ਵਾਰ ਵਾਹਿਗੁਰੂ, ਇੱਕ ਵਾਰ ਧੰਨ ਗੁਰੂ ਅਰਜਨ ਦੇਵ ਜੀ। ਸਾਧ ਸੰਗਤ ਜੀ, ਇੱਦਾਂ ਹੀ ਉਹਨਾਂ ਨੇ ਪੰਜ ਇਸ਼ਨਾਨ ਦੇ ਬਾਅਦ ਉਹ ਜੋ ਫੁਲਵੈਰੀ ਦੇ ਨਿਸ਼ਾਨ ਸੀ, ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹ ਫਿੱਕੇ ਪੈਣੇ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਉਹ ਪਰਿਵਾਰ ਸਾਲ ਬਾਅਦ ਫਿਰ ਆਇਆ। ਜਦੋਂ ਸਾਧ ਸੰਗਤ ਜੀ ਉਹ ਦੁਬਾਰਾ ਵਾਪਸ ਫਿਰ ਆਏ, ਉਹ ਨਿਸ਼ਾਨ ਫਿੱਕੇ ਪੈ ਗਏ ਸੀ। ਸਾਧ ਸੰਗਤ ਜੀ, ਜਿੱਥੇ ਹੈਗੀ ਸੀ ਉੱਥੇ ਰੁਕ ਗਈ ਸੀ, ਅੱਗੇ ਨਹੀਂ ਵਧੀ। ਸਾਧ ਸੰਗਤ ਜੀ, ਉਹਨਾਂ ਨੇ ਫਿਰ ਉਹ ਪੰਜ ਦਿਨਾਂ ਵਾਸਤੇ ਆਏ ਸੀ ਸਾਧ ਸੰਗਤ ਜੀ ਨੇ, ਤਾਂ ਉਹਨਾਂ ਨੇ ਫਿਰ ਦੋ ਹਾਜ਼ਰੀਆਂ ਭਰੀਆਂ। ਤਾਂ ਸਾਧ ਸੰਗਤ ਜੀ, ਦੋ ਹਾਜ਼ਰੀਆਂ ਇਸੇ ਤਰ੍ਹਾਂ ਹੀ ਭਰੀਆਂ। ਤਾਂ ਸਾਧ ਸੰਗਤ ਜੀ, ਫਿਰ ਉਹਨੇ ਜਦੋਂ ਉਹ ਵਾਪਿਸ ਜਾਣ ਲੱਗੇ ਤਾਂ ਸਾਧ ਸੰਗਤ ਜੀ ਉਹਨਾਂ ਨੇ ਕੈਨੀ ਦੇ ਵਿੱਚ ਜਲ ਜਲ ਲੈ ਗਏ। ਸਾਧ ਸੰਗਤ ਜੀ, ਕਿਉਂਕਿ ਸਾਡਾ ਗੁਰੂ ਇੰਨਾ ਦਿਆਲੂ ਆ ਨਾ ਸਾਧ ਸੰਗਤ ਜੀ, ਉਹ ਸੱਚੇ ਮਨ ਦੇ ਨਾਲ ਆਪਾਂ ਜਿੱਥੇ ਵੀ ਵਾਹਿਗੁਰੂ ਨੂੰ ਧਿਆਉਂਦੇ ਹਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਉਹਨਾਂ 'ਤੇ ਕਿਰਪਾ ਕਰਦੇ ਹਨ, ਬਖਸ਼ਿਸ਼ਾਂ ਕਰਦੇ ਹਨ। ਸਾਧ ਸੰਗਤ ਜੀ, ਉਹਨਾਂ ਨੇ ਕੈਨੀ ਦੇ ਵਿੱਚ ਕੈਲੀਫੋਰਨੀਆ ਜਲ ਲੈ ਗਏ। ਸਾਧ ਸਮਾਂ ਜੀ, ਅਮਰੀਕਾ ਜਾ ਕੇ ਉਹਨਾਂ ਨੇ ਬਾਲਟੀ ਵਿੱਚ ਜਲ ਪਾ ਲੈਣਾ, ਤਰਨ ਤਾਰਨ ਸਾਹਿਬ ਸਰੋਵਰ ਦਾ ਧਿਆਨ ਧਰ ਕੇ, ਧੰਨ ਗੁਰੂ ਅਰਜਨ ਦੇਵ ਜੀ ਦਾ ਧਿਆਨ ਧਰ ਕੇ ਸਾਧ ਸੰਗਤ ਜੀ, ਇਸੇ ਤਰ੍ਹਾਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਦੇ ਸਰੋਵਰ ਦਾ ਧਿਆਨ ਧਰ ਕੇ ਇਸ਼ਨਾਨ ਕਰ ਦੇਣਾ ਬੱਚੇ ਨੂੰ। ਇਹਦੇ ਨਾਲ ਸਾਧ ਸੰਗਤ ਜੀ ਸਰੋਵਰ ਦੀ ਹਾਜ਼ਰੀ ਲੱਗ ਜਾਓ। ਕਹਿੰਦੇ ਸੁਰਤੀ ਵਿੱਚ ਵੀ ਤਾਕਤ ਹੈ। ਸਾਧ ਸੰਗਤ ਜੀ, ਕੈਲੀਫੋਰਨੀਆ ਜਾ ਕੇ ਉਸਨੇ ਹਾਜ਼ਰੀ ਲਗਾਈ। ਜਦੋਂ ਫਿਰ ਉਹਨਾਂ ਦਾ ਸਿਰ ਝੁਕ ਗਿਆ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਦੀ ਇਹੋ ਜਿਹੀ ਕਿਰਪਾ ਹੋਈ। ਸਾਧ ਸੰਗਤ ਜੀ, ਪਹਿਲੇ ਪੰਜ ਇਸ਼ਨਾਨਾਂ ਨਾਲ ਤੇ ਉਹ ਫੁਲਵੈਰੀ ਦੇ ਨਿਸ਼ਾਨ ਫਿੱਕੇ ਪੈਣੇ ਸ਼ੁਰੂ ਹੋ ਗਏ ਸੀ ਸਾਧ ਸੰਗਤ ਜੀ, ਤੇ ਜਿੱਥੇ ਹੈਗੀ ਸੀ ਉੱਥੇ ਰੁਕ ਗਈ ਸੀ। ਸਾਧ ਸੰਗਤ ਜੀ, ਫਿਰ ਜਦ ਆਹ ਪੰਜ ਇਸ਼ਨਾਨ ਕੀਤੇ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਦੀ ਇਹੋ ਜਿਹੀ ਕਿਰਪਾ ਹੋਈ, ਜੋ ਨਿਸ਼ਾਨ ਸੀ ਉਹ ਮਿਟਣੇ ਸ਼ੁਰੂ ਹੋ ਗਏ ਸਾਧ ਸੰਗਤ ਜੀ।
ਧੰਨ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਵਰਤ ਗਈ। ਸਾਧ ਸੰਗਤ ਜੀ, ਤਾਂ ਇਸ ਨਾਲ ਉਹਨਾਂ ਦਾ ਸਿਰ ਝੁਕ ਗਿਆ। ਜਦੋਂ ਕੁਝ ਮਹੀਨਿਆਂ ਬਾਅਦ ਸਾਧ ਸੰਗਤ ਜੀ ਉਹ ਧੰਨ ਗੁਰੂ ਅਰਜਨ ਦੇਵ ਜੀ ਦੇ ਸਾਧ ਸੰਗਤ ਜੀ ਸ਼ੁਕਰੀਆ ਕਰਨ ਲਈ ਆਏ, ਤਾਂ ਉਹ ਇਹ ਕਥਾ ਉਹਨਾਂ ਨੇ ਤਰਨਤਾਰਨ ਸਾਹਿਬ ਦੇ ਪਾਠੀ ਸਿੰਘ ਨੂੰ ਦੱਸੀ। ਤਾਂ ਸਾਧ ਸੰਗਤ ਜੀ ਕਿ ਸਾਡੀ ਬੱਚੀ ਦੇ ਇਸੇ ਤਰ੍ਹਾਂ ਠੀਕ ਹੋ ਗਈ ਹੈ। ਸਾਧ ਸੰਗਤ ਜੀ, ਨਿਸ਼ਾਨ ਵਿੱਚ ਫਿੱਕੇ ਪੈਣੇ ਸ਼ੁਰੂ ਹੋ ਗਏ ਸੀ, ਰੁਕ ਗਈ ਸੀ ਸਾਧ ਸੰਗਤ ਜੀ ਪਹਿਲੀ ਵਾਰ। ਦੂਜੀ ਵਾਰ ਨਿਸ਼ਾਨ ਮਿਟਣੇ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਕਹਿੰਦੇ ਆ ਨਾ ਧੰਨ ਗੁਰੂ ਅਰਜਨ ਦੇਵ ਜੀ ਨੇ ਕਿਰਪਾ ਭਰੀ ਹੋਈ ਹੈ। ਕਈ ਕੱਟੜ ਬੰਦੇ ਆ ਨਾ ਜਿਹੜੇ ਸਰੋਵਰਾਂ ਦਾ ਖੰਡਨ ਕਰਦੇ ਨੇ। ਸਾਧ ਸੰਗਤ ਜੀ, ਸੁਣਿਓ ਧਿਆਨ ਨਾਲ, ਜੋ ਇਤਿਹਾਸਿਕ ਸਰੋਵਰ ਨੇ ਨਾ, ਜਦੋਂ ਅਸੀਂ ਇੱਥੇ ਇਸ਼ਨਾਨ ਕਰਦੇ ਹਾਂ, ਇਹ ਪਾਣੀ ਦਾ ਇਸ਼ਨਾਨ ਨਹੀਂ ਹੁੰਦਾ, ਨਾ ਹੀ ਸਾਧ ਸੰਗਤ ਜੀ ਜਲ ਦਾ ਇਸ਼ਨਾਨ ਹੁੰਦਾ ਹੈ। ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣਨਾ ਜੀ, ਜਿਹੜਾ ਤੁਸੀਂ ਇਸ਼ਨਾਨ ਕਰਦੇ ਹੋ ਨਾ, ਧੰਨ ਗੁਰੂ ਅਰਜਨ ਦੇਵ ਜੀ ਦੀ ਰਚਨਾ ਵਿੱਚ ਰਸਨਾ ਵਿੱਚੋਂ ਨਿਕਲੇ ਬਚਨ ਸਾਧ ਸੰਗਤ ਜੀ ਕਿ ਚਮੜੀ ਦੇ ਰੋਗ ਇੱਥੇ ਠੀਕ ਹੋਣਗੇ। ਉਹ ਜਲ ਦਾ ਇਸ਼ਨਾਨ ਨਹੀਂ ਹੁੰਦਾ। ਸਾਧ ਸੰਗਤ ਜੀ, ਜਿਹੜੇ ਉਹਨਾਂ ਦੇ ਬਚਨਾਂ ਕੀਤੇ ਆ ਨਾ, ਉਹਨਾਂ ਦਾ ਇਸ਼ਨਾਨ ਹੁੰਦਾ ਹੈ। ਸਾਧ ਸੰਗਤ ਜੀ, ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਜਿਹੜੀਆਂ ਅੱਜ ਤੱਕ ਵਰਤ ਰਹੀਆਂ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜੇ ਕੋਈ ਵੱਡਾ ਨਿਸ਼ਾਨ ਹੁੰਦਾ ਹੈ, ਉਸ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਕਹਿੰਦੇ ਆ ਨਾ ਕਈ ਜ਼ਖਮ ਕਰਮਾਂ ਦੇ ਜ਼ਖਮ ਵੀ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਤੁਸੀਂ ਭਰੋਸਾ ਰੱਖ ਕੇ ਧੰਨ ਗੁਰੂ ਅਰਜਨ ਦੇਵ ਜੀ 'ਤੇ, ਜਿਸ ਕਿਸੇ ਬੱਚੇ ਦੇ ਵੀ ਫੁਲਵੈਰੀ ਹੈ, ਕਿਸੇ ਗੁਰਸਿੱਖ ਪਿਆਰੇ ਦੇ ਫੁਲਵੈਰੀ ਹੈ, ਉਹ ਇਸ ਵਿਧੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਜੀ ਦੀ ਇਸ਼ਨਾਨ ਕਰੋ ਤਰਨ ਤਾਰਨ ਸਾਹਿਬ। ਸਾਧ ਸੰਗਤ ਜੀ, ਤੁਹਾਡੇ 'ਤੇ ਵੀ ਧੰਨ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਹੋਏਗੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਸੋਹਿਤ ਮਹੱਲਾ ਪੰਜਵਾਂ, ਜਨਮ ਜਨਮ ਕੇ ਦੁਖ ਨਿਵਾਰੇ, ਸੂਕਾ ਮਨ ਸੁਧਾਰੇ।
ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੇ। ਮੇਰੇ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮੇ ਔਖਦ ਮੁਖ। ਦੇਵੈ ਕਾਟੇ ਜਮ ਕੀ ਫੰਦਾ। ਸਮਰੱਥ ਪੁਰਖ ਪੂਰਨ ਵਿਦਾਤੇ, ਆਪੈ ਕਰਨੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸੋਹਿਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੁਖ ਨਿਮਾਰੇ, ਸੂਕਾ ਮਨ ਸੁਧਾਰੇ। ਦਰਸ਼ਨ ਭੇਟੇ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰੇ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ। ਦੇਵੈ ਕਾਟੇ ਜਮ ਕੀ ਫੰਦਾ। ਸਮਰੱਥ ਪੁਰਖ ਪੂਰਨ ਵਿਦਾਤੇ, ਆਪੈ ਕਰਨੇ ਹਾਰਾ। ਆਪਣਾ ਦਾਸ ਹਰਿ ਆਪੇ ਉਬਾਰਿਆ, ਨਾਨਕ ਨਾਮ ਆਧਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਹੋਈਆਂ ਭੁੱਲਾਂ ਚੁੱਕਾਂ ਦੀ ਖਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।